ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਧਰਮਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਸਰਬ ਧਰਮ ਵੱਲੋਂ ਯਾਤਰਾ ਕੀਤੀ ਸ਼ੁਰੂ। ਅੱਜ ਸਮਾਣਾ ਟਾਵਰ ਮੋਰਚਾ ਵੱਲੋਂ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ 14 ਮਹੀਨਿਆਂ ਤੋਂ 400 ਫੁੱਟ ਟਾਵਰ ਤੇ ਬੈਠ ਕੇ ਧਰਮਾਂ ਦੀ ਬੇਅਦਬੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਲਈ ਮੋਰਚਾ ਖੋਲ੍ਹ ਰੱਖਿਆ ਸੀ। ਅੱਜ ਸਰਬ ਧਰਮਾਂ ਦੇ ਲੋਕਾਂ ਵੱਲੋਂ ਭਾਰੀ ਗਿਣਤੀ ਵਿੱਚ ਨਗਰ ਕੀਰਤਨ ਦੇ ਰੂਪ ਵਿੱਚ ਯਾਤਰਾ ਦਾ ਆਯੋਜਨ ਕੀਤਾ ਗਿਆ। ਭਾਰੀ ਸੰਖਿਆ ਵਿੱਚ ਗੱਡੀਆਂ ਰਾਹੀਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਯਾਤਰਾ ਕੱਢੀ ਗਈ। ਇਹ ਯਾਤਰਾ 15 ਜਨਵਰੀ ਨੂੰ ਸ੍ਰੀ ਹਰਿਮੰਦਰ ਸਾਹਿਬ ਪਹੁੰਚੇਗੀ। ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਵਿੱਚ ਹੁੰਦੀ ਯਾਤਰਾ ਸੰਪੰਨ ਹੋਏਗੀ ਅਤੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ ਬੇਅਦਬੀ ਦੀ ਸਖਤ ਕਾਨੂੰਨ ਬਣਾਉਣ ਲਈ ਲੋਕਾਂ ਨੂੰ ਜਾਗਰੂਕ ਕਰੇਗੀ। ਬੇਅਦਬੀ ਨੂੰ ਲੈ ਕੇ ਜਿਹੜਾ ਤੁਸੀਂ ਯਾਤਰਾ ਕੱਢ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
पहले तो आज साल का पहला दिन है, सारे देशवासियों को बहुत बहुत हार्दिक शुभकामनाएं। उसके बाद मैं सभी भाइयों से अपील करूंगा, जो ये नगर कीर्तन आज समाना से शुरू हो चुका है, ये 1 तारीख को शुरू होकर 15 तारीख तक दरबार साहब पहुंचना है। जितने भी मेरे भाई इस वीडियो को देख रहे हैं, ज़्यादा से ज़्यादा इस नगर कीर्तन का हिस्सा बने। ये पहला नगर कीर्तन है जो गुरु ग्रंथ साहब जी की बेअदबी को लेकर निकाला जा रहा है, तो हम सबकी जिम्मेवारी बनती है, हम सबका फर्ज है कि इस नगर कीर्तन में ज़्यादा से ज़्यादा जुड़े।
ਕਿੰਨੇ ਕੁ ਲੋਕ ਤੁਹਾਡੇ ਨਾਲ ਜਾ ਰਹੇ ਅੱਜ?
आज कई हजार लोगों के साथ बहुत अच्छा, मतलब एक आज की जो शुरुआत हुई है बहुत अच्छी हुई है, लेकिन ये शुरुआत, ये संख्या बढ़नी चाहिए, घटनी नहीं चाहिए। तो सभी से यही अपील है कि ज़्यादा से ज़्यादा समय दे और कम से कम एक दिन का तो समय निकालें, कि नगर कीर्तन के साथ जुड़े और ज़्यादा से ज़्यादा लोगों को बोले, जुड़ने के लिए भी मैसेज दें।
ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਬੇਅਦਬੀ ਵਿਸ਼ੇ ਯਾਤਰਾ ਚੱਲ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਗਵੰਤ ਮਾਨ ਤੇ ਪੰਜਾਬ ਸਰਕਾਰ ਨੂੰ ਚੇਤਾਉਣ ਵਾਸਤੇ ਉਹਨਾਂ ਦੇ ਮੂੰਹ ਤੇ ਬੜੀ ਵੱਡੀ ਚਪੇੜ ਹੈ, ਜਿਹੜਾ ਮੁੱਖ ਮੰਤਰੀ ਬਣਨ ਤੋਂ ਪਹਿਲੋਂ ਇਹਨੇ ਉਹਨੇ ਵਾਅਦੇ ਕੀਤੇ ਕਿ ਜਦੋਂ ਵੀ ਮੇਰੀ ਸਰਕਾਰ ਪੰਜਾਬ ਵਿੱਚ ਆਵੇਗੀ, ਪੰਜਾਬ ਐਡਾ ਸਖਤ ਕਾਨੂੰਨ ਬਣਾ ਦਿਆਂਗਾ ਕਿ ਕੋਈ ਵੀ ਪੰਜਾਬ ਵਿੱਚ ਕਿਸੇ ਵੀ ਗ੍ਰੰਥ ਦੀ ਕੋਈ ਬੇਅਦਬੀ ਨਹੀਂ ਕਰੇਗਾ। ਬਚਨ ਕਰੇ ਜੋ ਖਿਸਕ ਜਾਏ, ਸੋ ਨਰ ਕੱਚਾ। ਅੱਜ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦੀ ਸਰਕਾਰ ਇੱਕ ਕੇਵਲ ਤੇ ਕੇਵਲ ਭਰੋਸੇ ਦੇਣ ਵਾਲੀ, ਸੰਗਤ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਵਾਲੀ ਸਰਕਾਰ ਸਾਬਤ ਹੋ ਚੁੱਕੀ ਹੈ। ਇਹ ਸਰਕਾਰ ਜੇ ਕਾਨੂੰਨ ਨਹੀਂ ਬਣਾ ਸਕਦੀ ਤੇ ਭਗਵੰਤ ਮਾਨ ਨੂੰ, ਸਾਰੇ ਕੈਬਨਿਟ ਨੂੰ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਦੁਬਾਰਾ ਸੰਗਤ ਵਿੱਚ ਆਣ ਕੇ ਆਪਣੀ ਪ੍ਰੀਖਿਆ ਕਰਵਾਉਣੀ ਚਾਹੀਦੀ ਹੈ। ਮੈਨੂੰ ਪਤਾ ਹੈ ਕਿ ਜੋ ਇਹਨੇ ਧੋਖਾ ਧੜੀ ਦੇ ਨਾਲ ਸਰਕਾਰ ਬਣਾਈ ਹੈ, ਡਰਾਮੇ ਕਰਕੇ ਸਰਕਾਰ ਬਣਾਈ ਹੈ, ਇਹਨਾਂ ਡਰਾਮਿਆਂ ਤੋਂ ਅੱਜ ਪੰਜਾਬ ਦੇ ਸਾਰੀ ਜੋ ਸੰਗਤ ਹੈ ਉਹ ਬੜੀ ਦੁਖੀ ਹੋ ਚੁੱਕੀ ਹੈ ਅਤੇ ਬੜੀ ਇਹਨਾਂ ਤੇ ਅਵਿਸ਼ਵਾਸੀ ਦੀ ਗੱਲ ਕਰਦੀ ਹੈ। ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਜੋ ਨਗਰ ਕੀਰਤਨ, ਇਹ ਬੜੀ ਵੱਡੀ ਸਰਕਾਰ ਦੇ ਮੂੰਹ ਤੇ ਚਪੇੜ ਹੈ ਕਿ 4 ਸਾਲ ਤੋਂ ਦਾ ਟਾਈਮ ਹੋ ਚੁੱਕਾ ਹੈ, ਜਿਹੜਾ ਇਹ ਗੱਲ ਕਹਿੰਦਾ ਸੀ ਕਿ ਬਣਦਿਆਂ ਸਾਰ ਹੀ ਕਾਨੂੰਨ ਬਣਾਂਗਾ, 4 ਸਾਲ ਤੋਂ ਬਾਅਦ ਨਹੀਂ ਬਣਿਆ। 450 ਦਿਨ ਹੋ ਚੁੱਕੇ ਹਨ। ਸਾਡੇ ਭਾਈ ਗੁਰਜੀਤ ਸਿੰਘ ਨੂੰ ਜਿਹੜਾ ਉੱਤੇ 15 ਮਹੀਨਿਆਂ ਤੋਂ ਤਪੱਸਿਆ ਕਰ ਰਿਹਾ ਹੈ, ਪਰ ਭਗਵੰਤ ਮਾਨ ਤੇ ਭਗਵੰਤ ਸਰਕਾਰ ਨੂੰ ਅਸਮਾਨ ਤੇ ਚੜ੍ਹਿਆ, ਟਾਵਰ ਤੇ ਚੜ੍ਹਿਆ ਉਹ ਸਿੰਘ ਨਜ਼ਰ ਨਹੀਂ ਆਉਂਦਾ। ਕੇਵਲ ਤੇ ਕੇਵਲ ਡਰਾਮੇ ਕਰਕੇ, ਵਿਧਾਨ ਸਭਾ ਵਿੱਚ ਚੁਟਕਲੇ ਸੁਣਾ ਕੇ ਜੋ ਸੰਗਤ ਦਾ ਧਿਆਨ ਕਰਨਾ ਮੋੜਨਾ ਚਾਹੁੰਦਾ ਹੈ, ਸੰਗਤ ਉਹਦੇ ਤੇ ਬਿਲਕੁਲ ਨੋਖੁਸ਼ ਹੋ ਚੁੱਕੀ ਹੈ। ਇਹਦਾ ਸਬੂਤ ਸਭ ਤੋਂ ਵੱਡਾ ਹੈ ਕਿ 4 ਦਿਨ ਪਹਿਲਾਂ ਜੋ ਸਨੌਰ ਦੇ ਵਿੱਚ ਘਟਨਾ ਵਾਪਰੀ, ਇਹਦੇ ਪਿੱਛੇ ਮੈਂ ਸਮਝਦਾ ਪੰਜਾਬ ਸਰਕਾਰ ਦਾ ਹੱਥ ਹੈ। ਇਸ ਐਜੀਟੇਸ਼ਨ ਨੂੰ ਫੇਲ ਕਰਨ ਵਾਸਤੇ, ਉਹਨਾਂ ਧਿਆਨ ਮੋੜਨ ਵਾਸਤੇ ਇਹ ਸਨੌਰ ਜੋ ਬੇਅਦਬੀ ਕਰਾਈ ਹੈ, ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਭਗਵੰਤ ਮਾਨ ਹੈ। ਉਹਨੂੰ ਸਖਤ ਤੋਂ ਸਖਤ ਇਹਦੇ ਵਾਸਤੇ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਜੋ ਆਉਣ ਵਾਲੀ ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਗਲਤ ਵਾਅਦੇ ਕਰਕੇ, ਗੁੰਮਰਾਹ ਕਰਕੇ ਸੰਗਤ ਨੂੰ ਇਹੋ ਜਿਹੇ ਲੁਭਾਵਣੇ ਵਾਅਦੇ ਕਰਕੇ ਸਰਕਾਰ ਨਾ ਬਣਾ ਸਕੇ। ਅੱਜ ਆ ਹਜ਼ਾਰਾਂ ਦਾ ਹਜੂਮ ਜੋ ਸਾਹਿਬ ਸ੍ਰੀ ਹਰਿਮੰਦਰ ਸਾਹਿਬ 15 ਦਿਨਾਂ ਵਿੱਚ ਪਹੁੰਚੇਗਾ, ਪੰਜਾਬ ਦੇ ਹਰ ਨਗਰ, ਹਰ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਹੋਇਆ ਅਕਾਲ ਤਖਤ 16 ਤਰੀਕ ਨੂੰ ਇਹ ਅਕਾਲ ਤਖਤ ਦੇ ਜਥੇਦਾਰ ਅਰਦਾਸ ਕਰਨਗੇ ਤੇ ਸਭ ਤੋਂ ਵੱਡੀ ਚਪੇੜ ਉਹ ਮੂੰਹ ਤੇ ਹੋਏਗੀ। ਚਪੇੜਾਂ ਮਾਰਦਾ ਸਾਡਾ ਗੁਰਸਿੱਖ ਸਰਕਾਰ ਨੂੰ 400, 450 ਦਿਨਾਂ ਹਰ ਰੋਜ਼ ਇਹ ਭਗਵੰਤ ਮਾਨ ਦੀ ਸਰਕਾਰ ਨੂੰ ਟਾਵਰ ਤੇ ਬਹਿ ਤੇ 400 ਫੁੱਟ ਤੇ ਬਹਿ ਕੇ ਉਹ ਚਪੇੜਾਂ ਮਾਰ ਰਿਹਾ ਹੈ, ਪਰ ਭਗਵੰਤ ਮਾਨ ਸਰਕਾਰ ਹਾਲੇ ਵੀ ਜਾਗ ਨਹੀਂ ਰਹੀ। ਇਸ ਕਰਕੇ ਵੱਡਾ ਉਪਰਾਲਾ ਕੀਤਾ ਗਿਆ ਰਾਮ ਸਿੰਘ ਰਾਣਾ ਹੋਰ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਅੱਜ ਨਗਰ ਕੀਰਤਨ ਦੇ ਰੂਪ ਵਿੱਚ ਪੰਜਾਬ ਦੇ ਸੰਗਤ ਨੂੰ ਜਗਾਉਣ ਵਾਸਤੇ ਅਤੇ ਇਸ ਅੰਨ੍ਹੀ ਬੋਲੀ ਬਹਿਰੀ ਸਰਕਾਰ ਜੋ ਬਿਲਕੁਲ ਸੌਂ ਗਈ ਹੈ, ਉਹਨੂੰ ਜਗਾਉਣ ਵਾਸਤੇ ਇਹ ਨਗਰ ਕੀਰਤਨ ਅੱਜ ਵਿਸ਼ਾਲ ਜੋ ਹੈ, ਇਹ ਸਮਾਣੇ ਦੀ ਧਰਤੀ ਹੋ ਕੇ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ।
ਡੇਲੀ ਪੋਸਟ ਤੋਂ, ਡੇਲੀ ਪੋਸਟ Samana Today Kailash Sharma ਦੀ ਰਿਪੋਰਟ।